ਹਾਂ ਵੀ ਦੋਸਤੋ, ਅਕਲ ਅਤੇ ਪੈਸਾ ਦੋ ਚੀਜ਼ਾਂ ਨੇ, ਇਹਦੇ ਵਿੱਚੋਂ ਜ਼ਿਆਦਾ ਮਹੱਤਵਪੂਰਨ ਕਿਹੜੀ ਚੀਜ਼ ਹੈ? ਪੈਸਾ ਇੰਨਾ ਜ਼ਿਆਦਾ ਮਹੱਤਵਪੂਰਨ ਨਹੀਂ ਹੈਗਾ ਜਿੰਨੀ ਅਕਲ ਦੀ ਲੋੜ ਹੈ। ਪੈਸੇ ਵਾਲਿਆਂ ਨੂੰ ਤੁਸੀਂ ਬਹੁਤ ਜ਼ਿਆਦਾ ਦੁਖੀ ਦੇਖਿਆ ਹੋਊ। ਕਹਿੰਦੇ ਫੁੱਲਾਂ ਦੀ ਸੇਜ ਤੇ ਪੈ ਕੇ ਵੀ ਨੀਂਦ ਨਾ ਆਉਣਾ। ਬਾਹਲੇ ਬੰਦੇ ਕੰਡਿਆਂ ਤੇ ਪੈ ਕੇ ਵੀ ਕਹਿੰਦੇ ਪਤਾ ਹੀ ਨਹੀਂ ਲੱਗਦਾ ਕਿੱਥੇ ਪਏ ਨੇ। ਜਿਵੇਂ ਸਾਡੇ ਖੇਤਾਂ ਦੇ ਵਿੱਚ ਅੱਜ ਕੱਲ੍ਹ ਬੱਚੇ ਕੰਮ ਕਰਦੇ ਨੇ, ਉਹਨਾਂ ਨੂੰ ਐ ਨਹੀਂ ਪਤਾ ਕਿਹੜੀ ਵੱਟ ਨਾਲ ਲੱਗ ਕੇ ਨੀਂਦ ਆ ਜਾਵੇ। ਇੱਕ ਚੀਜ਼, ਤੁਸੀਂ ਪੈਸੇ ਦੇ ਗੁਲਾਮ ਨਾ ਬਣੋ। ਜੇ ਤੁਸੀਂ ਇਹ ਗੱਲ ਸੋਚਦੇ ਹੋ ਵੀ ਪੈਸੇ ਦੇ ਨਾਲ ਹੀ ਖੁਸ਼ੀਆਂ ਖਰੀਦੀਆਂ ਜਾ ਸਕਦੀਆਂ ਨੇ, ਪੈਸੇ ਵਾਲਾ ਹੀ ਸਾਡੇ ਸਮਾਜ ਦੇ ਵਿੱਚ ਖੁਸ਼ ਹੁੰਦਾ ਹੈ, ਇਹ ਸਾਡੀ ਸਭ ਤੋਂ ਵੱਡੀ ਗਲਤਫਹਿਮੀ ਹੈ। ਅਸੀਂ ਪੈਸੇ ਨੂੰ ਸਾਡੀ ਕਮਜ਼ੋਰੀ ਬਣਾ ਲਿਆ। ਤੁਸੀਂ ਇੱਕ ਗੱਲ ਨੋਟ ਕਰਿਓ, ਇੱਕ ਚੀਜ਼ ਨੂੰ ਦਿਮਾਗ ਦੇ ਵਿੱਚ ਕੱਢ ਦਿਓ, ਪੈਸਾ। ਅਸੀਂ ਕੀ ਸੋਚਦੇ ਹਾਂ, ਜਿਹਦੇ ਕੋਲੇ ਪੈਸਾ ਹੈ, ਅੱਜ ਦੇ ਸਮੇਂ ਦੇ ਵਿੱਚ ਉਹੀ ਬੰਦਾ ਖੁਸ਼ੀ ਰਹਿ ਸਕਦਾ ਹੈ। ਵੈਸੇ ਇਹ ਬਹੁਤ ਵੱਡੀ ਗਲਤਫਹਿਮੀ ਹੈ। ਜਿਹੜੇ ਬੰਦੇ ਕੋਲੇ ਅਕਲ ਹੈ, ਉਹ ਸਭ ਤੋਂ ਜ਼ਿਆਦਾ ਖੁਸ਼ ਹੁੰਦਾ ਹੈ। ਪੈਸਾ ਤੁਸੀਂ ਇਹ ਦੇਖੋ, ਦੇਖ ਸਕਦੇ ਹੋ ਵੀ ਇੱਕ ਬੰਦੇ ਨੇ ਕਿੰਨਾ ਮਰਜ਼ੀ ਪੈਸਾ ਕਮਾਇਆ ਹੋਵੇ, ਜਦੋਂ ਧੀ ਪੁੱਤ ਨੂੰ ਅਸੀਂ ਅਕਲ ਨਹੀਂ ਦਿੰਦੇ ਤਾਂ ਉਹਦੇ ਲੱਖਾਂ ਵੀ, ਕਹਿੰਦੇ ਪੈਸਾ ਆਉਂਦਾ ਵੀ ਬਹੁਤ ਜ਼ਿਆਦਾ ਹੈ ਤੇ ਇਹ ਜਾਣ ਲੱਗਿਆ ਮਿੰਟ ਮਾਰਦਾ। ਬਣਾਉਣਾ ਔਖਾ ਹੈ ਤੇ ਜਾਣ ਲੱਗਿਆ ਸਕਿੰਟਾਂ ਦੇ ਹਿਸਾਬ ਨਾਲ ਜਾਂਦਾ ਇਹ। ਇਹ ਕਿਸੇ ਕੋਲ ਟਿਕਾਊ ਨਹੀਂ ਹੈਗਾ, ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਅਸੀਂ ਫੇਰ ਵੀ ਕਿਉਂ ਨਹੀਂ ਸੋਚਦੇ? ਸਾਨੂੰ ਅਕਲ ਹੋਣੀ ਜ਼ਰੂਰੀ ਹੈ, ਜ਼ਿੰਦਗੀ ਦੇ ਵਿੱਚ ਜਿਉਣਾ ਕਿਵੇਂ ਹੈ। ਕਾਰਾਂ, ਗੱਡੀਆਂ, ਕੋਠੀਆਂ ਦੇ ਨਾਲ ਕਦੇ ਵਾਸਤੇ ਵੀ ਹੈ, ਜਿਵੇਂ ਜੇ ਤੁਸੀਂ ਕਾਰਾਂ, ਕੋਠੀਆਂ ਤੇ ਗੱਡੀਆਂ ਲੈ ਲਈਆਂ ਤੇ ਤੁਸੀਂ ਕਹੋਗੇ ਫੇਰ ਵੀ ਖੁਸ਼ ਹੋ ਲਓਗੇ, ਨਹੀਂ ਹੋ ਸਕਦੇ। ਕਦੇ ਇੱਕ ਛੋਟੀ ਜਿਹੀ ਐਗਜ਼ਾਮਪਲ ਸਾਰਿਆਂ ਨਾਲ ਵਾਪਰਦੀ ਹੈ। ਤੁਹਾਡੀ ਇੱਕ ਮਨ ਦੀ ਇੱਕ ਰੀਸ ਹੁੰਦੀ ਹੈ ਵੀ ਮੇਰੇ ਕੋਲ ਆਹ ਫੋਨ ਹੋਵੇ, ਮੇਰੇ ਕੋਲ ਆਹ ਗੱਡੀ ਹੋਵੇ, ਆਹ ਮੋਟਰਸਾਈਕਲ ਹੋਵੇ। ਜਦੋਂ ਤੁਸੀਂ ਉਹ ਚੀਜ਼ ਨੂੰ ਖਰੀਦ ਲਓਗੇ ਤਾਂ ਥੋੜੇ ਟਾਈਮ ਬਾਅਦ ਹੀ ਫੀਲ ਕਰੋਗੇ ਵੀ ਮੈਂ ਇੱਥੇ ਗਲਤ ਸੀ, ਸਰ ਵੀ ਸਕਦਾ ਸੀ ਇਹਦੇ ਬਿਨਾਂ, ਪਰ ਅਸੀਂ ਉਹ ਗਲਤੀ ਕਰ ਚੁੱਕੇ ਹੁੰਦੇ ਹਾਂ। ਜਿਹੜੀ ਅਕਲ ਹੈ, ਅਕਲ ਤਾਂ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਮਸ਼ਹੂਰ ਬਣਾ ਦਿੰਦੀ ਹੈ। ਜਿਵੇਂ APJ Abdul Kalam ਹੈ ਜਿਹੜਾ, ਉਹ ਸਾਡੇ ਕਿੱਡਾ ਵੱਡਾ ਰਾਜਨੀਤਵਾਨ, ਨੇਤਾਵਾਨ, ਸਾਇੰਟਿਸਟ ਰਿਹਾ ਹੈ, ਪਰ ਉਹਨੇ ਕਦੇ ਪੈਸੇ ਦਾ ਮੋਹ ਨਹੀਂ ਸੀ ਕੀਤਾ। ਸਾਡੀ ਦੁਨੀਆ ਜਾਣਦੀ ਹੈ। ਸੋਨੂੰ ਲੋਕਾਂ ਨੇ ਸੋਨੂੰ ਸੋਚ ਤੋਂ ਜਾਣਨਾ ਹੈ, ਪੈਸੇ ਤੋਂ ਨਹੀਂ ਜਾਣਨਾ। ਜਿਵੇਂ ਕਹਿੰਦੇ ਪੈਸਾ ਤਾਂ ਕੰਜਰਾਂ ਕੋਲ ਬਥੇਰਾ ਹੁੰਦਾ। ਪੈਸੇ ਨੂੰ ਮੁੱਖ ਰੱਖ ਕੇ ਨਾ ਚੱਲੋ, ਤੁਹਾਡੀ ਸੋਚ ਤੇ ਅਕਲ ਤੋਂ ਕੰਮ ਲਿਆ ਕਰੋ। ਆਪਣੇ ਬੱਚਿਆਂ ਨੂੰ ਅਕਲ ਦਿਓ। ਆਪਾਂ ਅਕਲ ਤੋਂ ਕੰਮ ਲਈਏ, ਸਮਝਦਾਰੀ ਤੋਂ ਕੰਮ ਲਈਏ। ਇੱਕ ਦਿਮਾਗ ਦੇ ਵਿੱਚ ਇਹ ਗੱਲ ਕੱਢ ਦਿਓ ਵੀ ਪਤਾ ਨਹੀਂ ਅਸੀਂ ਤਾਂ ਹੀ ਇੱਕ ਵਧੀਆ ਜੀਵਨ ਬਤੀਤ ਕਰ ਸਕਦੇ ਹਾਂ ਜੇ ਸਾਡੇ ਕੋਲ ਪੈਸਾ ਹੋ। ਇੱਕ ਸਾਰੀ ਉਮਰ ਅਸੀਂ ਪੈਸੇ ਦੀ ਹੋੜ 'ਚ ਲੱਗੇ ਰਹਿੰਦੇ ਹਾਂ। ਜਿਵੇਂ ਕਿਸੇ ਨੇ ਗੱਲ ਕਹੀ ਸੀ, ਕਹਿੰਦੇ ਪੈਸਾ ਅਸੀਂ ਇਕੱਠਾ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਉਹਨੂੰ ਬੈਂਕਾਂ ਦੇ ਵਿੱਚ ਪਿਆ ਰਹਿੰਦਾ ਹੈ, ਪਰ ਉਹਨੂੰ ਵਰਤਣਾ ਕਿਹਨੇ ਹੈ? ਅਸੀਂ ਕਮਾਉਣ ਵਾਲੇ ਨੇ ਕਦੇ ਵਰਤਿਆ ਹੋ? ਜਿਹਨੂੰ ਕੇਰਾਂ ਪੈਸਾ ਇਕੱਠਾ ਕਰਨ ਦੀ ਚੇਸ਼ਟਾ ਲੱਗ ਗਈ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਆਨੰਦ ਨਹੀਂ ਮਾਣ ਸਕਦਾ।
ਉਹ ਜਦੋਂ ਤੁਹਾਡੇ ਕੋਲ 2 ਰੁਪਏ ਆ ਜਾਂਦੇ, ਤੁਸੀਂ ਦੇਖਿਓ ਜਿਹਦੇ ਕੋਲ 2 ਰੁਪਏ ਹੋਣਗੇ, ਉਹ ਦੂਜੇ ਲੋਕਾਂ ਨੂੰ ਹੀਣ ਭਾਵਨਾ ਦੇ ਨਾਲ ਦੇਖਦਾ ਹੈ। ਉਹ ਸਮਾਜਿਕ ਪ੍ਰਾਣੀ ਨਹੀਂ ਰਹਿੰਦਾ। ਜੇ ਤੁਸੀਂ ਸੋਚੋਗੇ ਵੀ ਉਹ ਬਾਹਲੀ ਵਧੀਆ ਸੋਚ ਦੇ ਰਿਹਾ, ਜੇ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਦਾ ਪਤਾ ਹੈ, ਫਿਰ ਅਸੀਂ ਸਾਰੇ ਉਸੇ ਚੀਜ਼ ਦੀ ਮੰਗ ਕਾਹਤੋਂ ਰੱਖਦੇ ਹਾਂ? ਅਸੀਂ ਅਕਲ ਦੀ, ਸਿਆਣਪ ਦੀ, ਉਹ ਚੀਜ਼ਾਂ ਕਿਉਂ ਨਹੀਂ ਮੰਗ ਰਹੇ? ਹੁਣ ਤੁਸੀਂ ਦੇਖੋ, ਤੁਸੀਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਪਰਿਵਾਰ ਨੂੰ, ਤੁਹਾਡੇ ਬੱਚਿਆਂ ਨੂੰ ਤੁਸੀਂ ਕੀ ਦੇਣਾ ਪਸੰਦ ਕਰੋਗੇ, ਅਕਲ ਕਿ ਪੈਸਾ? ਪੈਸਾ ਤਾਂ ਹੱਥਾਂ ਦੀ ਮੈਲ ਹੈ, ਕਦੋਂ ਵੀ ਕਮਾਇਆ ਜਾ ਸਕਦਾ ਹੈ। ਜ਼ਿੰਦਗੀ ਦੇ ਵਿੱਚ ਇਹ ਤਰੱਕੀ ਕਰਨੀ ਹੈ ਤਾਂ ਅਕਲ ਜ਼ਰੂਰੀ ਹੈ। ਪੈਸਾ ਅਕਲ ਦੇ ਨਾਲ ਹੀ ਸਮਝਦਾ ਹੈ। ਜਿਹੜਾ ਇੱਕ ਆਮ ਆਦਮੀ ਆ, ਪੈਸਾ ਕਮਾ ਕੇ ਬੈਂਕਾਂ 'ਚ ਜਮ੍ਹਾਂ ਕਰੀ ਜਾਂਦਾ ਹੈ। ਅਕਲ ਵਾਲਾ ਬੰਦਾ ਉਹ ਤੋਂ ਕੰਮ ਲੈਂਦਾ ਹੈ, ਉਹ ਅੱਗੇ ਜਾ ਕੇ ਤਰੱਕੀ ਕਰਦਾ, ਕਿੱਥੇ ਲਾਉਣਾ, ਕਿੱਥੋਂ 1 ਤੋਂ 4 ਪੈਦਾ ਕੀਤੇ ਜਾ ਸਕਦੇ ਨੇ। ਅਕਲ ਜ਼ਰੂਰੀ ਹੈ। ਜੇ ਤੁਸੀਂ ਗੱਲ ਕਹਿੰਦੇ ਹੋਗੇ ਤੁਹਾਨੂੰ ਪੈਸੇ ਦੇ ਨਾਲ ਹੀ ਬਿਜ਼ਨਸ ਸਟੇਬਲ, ਹਰ ਚੀਜ਼ ਨੂੰ ਪੈਸੇ ਦੇ ਤੱਕੜੀ 'ਚ ਬਹਿ ਕੇ ਨਾ ਤੋਲਿਆ ਕਰੋ। ਤੁਹਾਡੇ ਕੋਲੇ ਸੋਚ ਹੋਣੀ ਚਾਹੀਦੀ ਹੈ। ਜਿਹੜਾ ਫਲ ਹੈ ਉਹ ਸੋਚ ਨੂੰ ਲੱਗਦਾ, ਪੈਸੇ ਨੂੰ ਨਹੀਂ ਲੱਗਦਾ। ਕਦੇ ਵੀ ਦਿਮਾਗ ਦੇ ਵਿੱਚੋਂ ਇੱਕ ਚੀਜ਼ ਕੱਢ ਦਿਓ ਵੀ ਜੇ ਮੇਰੇ ਕੋਲੇ ਪੈਸਾ ਹੁੰਦਾ ਮੈਂ ਤਰੱਕੀ ਕਰ ਲੈਂਦਾ। ਉਹ ਬੰਦਾ ਕਦੇ ਵੀ ਜ਼ਿੰਦਗੀ 'ਚ ਤਰੱਕੀ ਨਹੀਂ ਕਰਦਾ। ਤੁਹਾਡੇ ਕੋਲੇ ਆਮ ਐਗਜ਼ਾਮਪਲਾਂ ਨੇ, ਤਰੱਕੀ ਬੰਦਾ ਉਹੀ ਕਰਦਾ ਜੋ ਸੋਚ ਦਾ ਧਾਰਨੀ ਹੁੰਦਾ, ਕਿਉਂਕਿ ਜਿਹੜੀ ਸੋਚ ਹੈ, ਤੁਹਾਡੀ ਅਕਲ ਹੈ, ਤੁਹਾਡੀ ਸੂਝ-ਬੂਝ ਹੈ, ਉਹਨੇ ਕਿਤੇ ਨਾ ਕਿਤੇ ਤੁਸੀਂ ਜੁਗਾੜ ਕਰ ਹੀ ਲੈਣਾ ਤਰੱਕੀ ਕਰਨ ਦਾ ਰਾਹ। ਉਹ ਹਮੇਸ਼ਾ ਤਰੱਕੀ ਬਾਰੇ ਸੋਚੀ ਜਾਂਦਾ, ਹਮੇਸ਼ਾ ਉਹ ਚੰਗੀਆਂ ਚੀਜ਼ਾਂ ਬਾਰੇ ਸੋਚਦਾ, ਉਹ ਹਮੇਸ਼ਾ ਇਹ ਸੋਚਦਾ ਆਪਣੀਆਂ ਇੱਛਾਵਾਂ ਤੇ ਕਾਬੂ ਕਿਵੇਂ ਕਰਨਾ ਹੈ। ਉਹ ਕਦੇ ਵੀ ਮਨ ਦਾ ਜਾਂ ਪੈਸੇ ਦਾ ਗੁਲਾਮ ਨਹੀਂ ਹੁੰਦਾ। ਧੰਨਵਾਦ।